ਅੱਜ ਗੱਲ ਕਰਦੇ ਹਾਂ ਪੁਰਤਗਾਲ ਦੀ। ਪੁਰਤਗਾਲ 'ਚ ਹੈ ਕੀ ਸੀ, ਪੁਰਤਗਾਲ 'ਚ ਹੁਣ ਕੀ ਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਪੁਰਤਗਾਲ 'ਚ ਸਖਤਾਈ ਵੱਧਦੀ ਕਿਉਂ ਪਈ ਆ। ਪਹਿਲੀ ਗੱਲ ਇੱਕ ਸਾਰੇ ਮੇਰੇ ਭੈਣ ਨੂੰ ਗੱਲ ਦੱਸਣਾ ਚਾਹੁੰਦਾ ਆ ਕਿ ਪਹਿਲਾਂ ਸਾਡੀ ਜਨਮ ਭੂਮੀ ਇੰਡੀਆ ਸੀ, ਜਿੱਥੇ ਅਸੀਂ ਜਨਮ ਲਿਆ ਆ। ਹੁਣ ਅਸੀਂ ਆਪਣੀ ਮਾਂ ਪੁਰਤਗਾਲ ਨੂੰ ਮੰਨਿਆ ਹੋਇਆ ਆ, ਜਿੱਥੇ ਬਹਿ ਕੇ ਆਪਣੇ ਅਸੀਂ ਪਰਿਵਾਰ ਨੂੰ ਪਾਲਦੇ ਪਏ ਆ, ਜਿੱਥੇ ਬਹਿ ਕੇ ਪੰਜਾਬੀ ਭੈਣ ਭਰਾਵਾਂ ਨੇ ਆਪਣੇ ਪਰਿਵਾਰ ਨੂੰ ਬੁਲਾਇਆ ਆ, ਜਿੱਥੇ ਬਹਿ ਕੇ ਪੰਜਾਬੀ ਭੈਣ ਭਰਾਵਾਂ ਨੇ ਕੰਮ ਖੋਲ੍ਹੇ ਹੋਏ ਆ, ਜਿੱਥੇ ਬਹਿ ਕੇ ਪੰਜਾਬੀ ਭੈਣ ਭਰਾਵਾਂ ਨੇ ਆਪਣੇ ਬੱਚਿਆਂ ਨੂੰ ਨੈਸ਼ਨੈਲਿਟੀਆਂ ਦਵਾਈਆਂ ਹੋਈਆਂ ਆ। ਗੱਲ ਕਰਦੇ ਆ ਦੋ ਹਜ਼ਾਰ ਸੋਲਾਂ, ਸਤਾਰਾਂ, ਅਠਾਰਾਂ ਦੇ ਵਿੱਚ ਜਿਹੜੇ ਭੈਣ ਭਰਾ ਆਏ ਆ, ਉਹਨਾਂ ਨੂੰ ਇਹ ਗੱਲ ਪਤਾ ਆ ਕਿ ਜਦੋਂ ਤੁਸੀਂ ਪੁਰਤਗੇਸ਼ੀਆਂ ਨੂੰ ਮਿਲਦੇ ਸੀ, ਉਦੋਂ ਪੁਰਤਗੇਸ਼ੀ ਕਿੰਨੇ ਖੁਸ਼ ਹੁੰਦੇ ਸੀ ਇੰਡੀਅਨ ਕਮਿਊਨਿਟੀ ਨੂੰ ਦੇਖ ਕੇ, ਇੱਕ ਦੂਜੇ ਦੀ ਹੈਲਪ ਕਰਦੇ ਸੀ। ਸਵੇਰੇ ਉੱਠ ਕੇ bom dia, boa tarde, boa noite, obrigado, normal ਗੱਲਾਂ ਚੱਲਦੀਆਂ ਹੁੰਦੀ ਸੀ। ਪੁਰਤਗੇਸ਼ੀਆਂ ਦੇ ਮੂੰਹ ਤੇ ਸਮਾਈਲ ਹੁੰਦੀ ਸੀਗੀ। ਤੇ ਆਪਣੇ ਪੰਜਾਬੀ ਪਰਿਵਾਰ ਕੁਝ ਇਦਾਂ ਦੇ ਹੱਲੇ ਵੀ ਹੈਗੇ ਆ ਜਿਹੜੇ ਪੁਰਤਗੇਸ਼ੀਆਂ ਦੇ ਪਰਿਵਾਰਾਂ ਨਾਲ ਹੱਲੇ ਵੀ ਵਰਤਦੇ ਆ, ਕੋਈ ਦਿਨ ਤਿਉਹਾਰ ਤੇ ਹੱਲੇ ਵੀ ਇਕੱਠੇ ਹੁੰਦੇ ਆ। ਪਰ ਜਦੋਂ ਦੋ ਹਜ਼ਾਰ ਅਠਾਰਾਂ, ਉੱਨੀ, ਵੀਹ ਆਇਆ ਪੁਰਤਗਾਲ ਦੇ ਵਿੱਚ, ਦੋ ਹਜ਼ਾਰ ਮੇਰੇ ਖਿਆਲ ਨਾਲ ਸਤਾਰਾਂ ਅਠਾਰਾਂ ਦੇ ਵਿੱਚ ਫਾਈਨਾਂਸ ਬੰਦ ਹੋਏ ਸੀਗੇ। ਉਦੋਂ ਖੇਤੀ 'ਚ ਕੰਮ ਕਰਕੇ ਫਾਈਨਾਂਸ ਬਣਦੇ ਸੀ, ਕਿਉਂਕਿ ਇਹਨਾਂ ਨੂੰ ਪਤਾ ਲੱਗ ਲੱਗ ਗਿਆ ਸੀਗਾ ਪੁਰਤਗਾਲ ਵਾਲਿਆਂ ਨੂੰ ਕਿ ਫਾਈਨਾਂਸ ਧੜ ਧੜ ਬਣਦੇ ਪਏ ਆ। ਉਸ ਟਾਈਮ ਪੁਰਤਗਾਲ 'ਚ ਫਾਈਨਾਂਸ ਬੰਦ ਹੋਏ ਸੀਗੇ। ਬਾਅਦ 'ਚ ਇਹਨਾਂ ਨੇ ਫੇਰ ਫਾਈਨਾਂਸ ਬਣਾਉਣੇ ਸ਼ੁਰੂ ਕਰਤੇ। ਜਦੋਂ ਫਾਈਨਾਂਸ ਬਣਾਉਣੇ ਸ਼ੁਰੂ ਕੀਤੇ ਆ, ਯੂਰਪ ਦੀ ਹਰੇਕ ਕੰਟਰੀ ਤੋਂ ਬੰਦਾ ਪੁਰਤਗਾਲ 'ਚ ਇੱਦਾਂ ਦੌੜਿਆ ਆਵੇ ਜਿੱਦਾਂ ਬਿਨਾਂ ਬੁਲਾਏ ਵਿਆਹ ਦੇ ਵਿੱਚ ਬਰਾਤੀ ਦੌੜੇ ਫਿਰਦੇ ਹੁੰਦੇ ਆ। ਜਦੋਂ ਇੰਨੀ ਕੁ ਤਾਦਾਦ ਦੇ ਵਿੱਚ ਦੁਨੀਆ ਵੱਧ ਗਈ, ਆਪਣੇ ਪੰਜਾਬੀ ਕਮਿਊਨਿਟੀ ਵੱਧ ਗਈ, ਬ੍ਰਾਜ਼ੀਲੀਅਨ ਵੱਧ ਗਈ, ਹੋਰ ਵੀ ਏਸ਼ੀਅਨ ਕਮਿਊਨਿਟੀ ਸਾਰੀ ਆ ਗਈ ਸੀਗੀ। ਇਹਨਾਂ ਨੇ ਇਹ ਨਹੀਂ ਦੇਖਿਆ ਕਿ ਆਪਣੇ ਦੇਸ਼ ਦੇ ਵਿੱਚ ਲਾਅ ਹੋਰ ਹਿਸਾਬ ਨਾਲ ਚੱਲਦਾ, ਪੁਰਤਗਾਲ ਦੇ ਲਾਅ ਐਂਡ ਰੈਗੂਲੇਸ਼ਨ ਹੋਰ ਵਾ। ਜਿਹੜੇ ਬੰਦੇ ਕਿਸੇ ਕੰਟਰੀ 'ਚ ਬਹਿ ਕੇ ਰੂਲ ਐਂਡ ਰੈਗੂਲੇਸ਼ਨ ਨਹੀਂ ਸਮਝ ਸਕਦੇ, ਉਹ ਜ਼ਿੰਦਗੀ 'ਚ ਕੁਛ ਨਹੀਂ ਕਰ ਸਕਦੇ। ਉਹਨਾਂ ਨੇ ਕੀਤਾ ਕੰਮ ਮਿਲੇ ਨਹੀਂ ਭੈਣ ਭਰਾਵਾਂ ਨੂੰ, ਘਰੇ ਬਹਿ ਕੇ ਦਾਰੂ ਪੀ ਜਾਣੀ, ਸ਼ਾਮ ਨੂੰ ਪਾਰਟੀਆਂ ਕਰੀ ਜਾਣੀਆਂ, ਉੱਚੀ ਆਵਾਜ਼ ਡੀਜੇ ਲਾਈ ਜਾਣੇ, ਗਾਣੇ ਵਜਾਈ ਜਾਣੇ ਆ। ਜਦੋਂ ਕੋਈ ਪੁਰਤਗੇਸ਼ੀ ਆਂਢ ਗੁਆਂਢ ਕਹਿੰਦੇ ਸੀਗੇ ਤਾਂ ਉਹਨੂੰ ਅੱਖਾਂ ਕੱਢਦੇ ਸੀਗੇ ਕਿ ਸਾਡੀ ਪਾਰਟੀ ਚੱਲਦੀ ਪਈ, ਜਨਮ ਦਿਨ ਆ, ਤੂੰ ਕੌਣ ਹੁੰਦਾ ਕਹਿਣ ਵਾਲਾ। ਜਦੋਂ ਪੁਲਿਸ ਨੂੰ ਫੋਨ ਕਰਦੇ ਸੀ, ਫਿਰ ਡੈਕ ਬੰਦ ਵੀ ਹੋ ਜਾਂਦਾ ਸੀਗਾ। ਇੰਨੇ ਕੁ ਹੱਦੋਂ ਵੱਧ ਤਾਦਾਦ ਦੇ ਵਿੱਚ ਭੈਣ ਭਰਾਵਾਂ ਨੇ ਹੱਲਾ ਗੁੱਲਾ ਮਚਾਇਆ ਸੀਗਾ। ਇਹਨਾਂ ਨੇ ਇਹ ਨਹੀਂ ਦੇਖਿਆ ਕਿ ਪੁਰਤਗੇਸ਼ੀਆਂ ਦੇ ਰੂਲ ਐਂਡ ਰੈਗੂਲੇਸ਼ਨ ਲਾਈਫ ਚੱਲਦੀ ਪਈ ਆ। ਸਵੇਰੇ ਪੰਜ ਵਜੇ ਕੰਮ ਤੇ ਜਾਂਦੇ, ਰਾਤ ਨੂੰ ਸੱਤ ਅੱਠ ਵਜੇ ਫੇਰ ਆ ਜਾਂਦੇ ਆ, ਕਈ ਓਵਰ ਟਾਈਮ ਲੱਗ ਜਾਂਦੇ ਆ। ਇਹਨਾਂ ਨੇ ਦੋ ਚਾਰ ਪੰਜ ਘੰਟੇ ਸੌਂ ਕੇ ਫੇਰ ਸਵੇਰੇ ਕੰਮ ਤੇ ਜਾਣਾ। ਉਹਨਾਂ ਨੇ ਆਪਣਾ ਹੀ ਸਰਕਲ ਰੱਖਿਆ। ਜਦੋਂ ਹੱਦੋਂ ਵੱਧ ਤਾਦਾਦ ਦੇ ਵਿੱਚ ਦੁਨੀਆ ਵੱਧ ਗਈ ਤੇ ਨਾਲ ਹੀ ਏਜੰਟ ਮਾਫੀਆ ਪੁਰਤਗਾਲ 'ਚ ਵੱਧ ਗਿਆ। ਕਿਸੇ ਨੇ ਫਾਈਨਾਂਸ ਬਣਾ, ਸਗੂਰੋ ਬਣਾ, ਕੋਈ ਵੀਡੀਓ ਪਾਉਂਦਾ ਕਿ ਮੈਂ ਬਣਾ ਦੂੰ, ਮੈਂ ਬਣਾ ਦੂੰ, ਟੈਕਸ ਪਵਾ ਦੂੰ, ਆਹ ਕਰ ਦੂੰ। ਜੋ ਤੁਹਾਡੇ ਸੋਸ਼ਲ ਮੀਡੀਆ ਵੀਡੀਓ ਪਾਉਂਦੇ ਆ, ਉਹ ਹਰੇਕ ਕੰਟਰੀ ਦੇ ਵਿੱਚ ਚੱਲਦੀ ਆ। ਪੁਰਤਗੇਸ਼ੀ ਤੱਕ ਦੇਖਦੇ ਆ ਕਿ ਪੁਰਤਗਾਲ 'ਚ ਹੁਣ ਕੀ ਲੱਗ ਪਿਆ।
ਉਨੀ ਜਲਦੀ ਫਾਈਨਾਂਸ ਗੁਰੂ ਪੁਰਤਗੇਸ਼ੀ ਦੇ ਕਹਿਣ ਤੇ ਨਹੀਂ ਸੀ ਬਣਦਾ, ਜਿੰਨੀ ਜਲਦੀ ਆਪਣਾ ਇੰਡੀਅਨ ਜਾ ਕੇ ਫਾਈਨਾਂਸ ਗੁਰੂ ਬਣਾ ਲੈਂਦਾ ਸੀਗਾ ਦੋ ਨੰਬਰ ਦੇ ਵਿੱਚ। ਫਿਰ ਇਹਨਾਂ ਨੂੰ ਪਤਾ ਲੱਗ ਗਿਆ, ਜਦੋਂ ਦੋ ਹਜ਼ਾਰ ਪੰਦਰਾਂ ਸੋਲਾਂ ਦੇ ਲੋਕੀ ਆਏ ਸੀਗੇ, ਬਾਅਦ ਚੋਂ ਅਠਾਰਾਂ ਉੱਨੀ ਵੀਹ ਚ ਕਾਰਡ ਮਿਲਣੇ ਸ਼ੁਰੂ ਹੋ ਗਏ, ਨੈਸ਼ਨੈਲਿਟੀਆਂ ਮਿਲਣੇ ਸ਼ੁਰੂ ਹੋ ਗਈਆਂ, ਤੇ ਇਹਨਾਂ ਨੇ ਕਾਰਡ ਦੀਆਂ ਵੀਡੀਓ ਲੈ ਲੈ ਕੇ ਪਾਈਆਂ। ਇਹਨਾਂ ਨੇ ਛਾਤੀ ਰੱਖ ਕੇ ਪਾਸਪੋਰਟ ਆਏ। ਸੋਸ਼ਲ ਮੀਡੀਆ ਇੱਕੋ ਗੱਲ ਨਾਲ ਭਰਿਆ ਹੁੰਦਾ ਸੀ ਕਿ ਇਹਨੂੰ ਕਾਰਡ ਮਿਲ ਗਿਆ, ਨੈਸ਼ਨੈਲਿਟੀ ਮਿਲ ਗਈ ਆ, ਇਹਨੇ ਬੱਚਾ ਹੋ ਗਿਆ, ਇਹਨੂੰ ਤਾਂ ਵੀ ਨੈਸ਼ਨੈਲਿਟੀ ਮਿਲ ਗਈ ਆ। ਬੜੀਆਂ ਖੁਸ਼ੀਆਂ ਮਨਾਈਆਂ ਰੱਜ ਕੇ ਕਿ ਪੁਰਤਗਾਲ 'ਚ ਪਤਾ ਲੱਗ ਗਿਆ ਕੱਲੇ ਕੱਲੇ ਬੰਦੇ ਨੂੰ ਕਿ ਏਸ਼ੀਅਨ ਕਮਿਊਨਿਟੀ ਪੇਪਰ ਲੈਣ ਆਈ ਆ। ਵਿੱਚ ਹੀ ਆਪਣੀ ਇੰਡੀਅਨ ਕਮਿਊਨਿਟੀ ਸੀ, ਵਿੱਚ ਏਸ਼ੀਅਨ ਕਮਿਊਨਿਟੀ ਸੀ, ਕੋਈ ਵੀ ਬ੍ਰਾਜ਼ੀਲੀਅਨ ਹੋ ਗਿਆ, ਸਾਰਿਆਂ ਨੇ ਰੱਜ ਕੇ ਵੀਡੀਓ ਪਾਈਆਂ। ਇਹ ਨਹੀਂ ਕਿ ਪੰਜਾਬੀ ਕਮਿਊਨਿਟੀ ਤੇ ਪਾਈਆਂ, ਸਾਰਿਆਂ ਨੇ ਭੰਗੜਾ ਪਾਉਂਦੇ ਦੀ, ਹੱਲਾ ਗੁੱਲਾ ਕਰਦੇ, ਪਾਰਕਾਂ 'ਚ ਰੌਲਾ ਪਾਉਂਦੇ ਦੀ ਸਾਰੀਆਂ ਵੀਡੀਓ ਬਣੀਆਂ ਆ। ਕੁਛ ਭੈਣ ਭਰਾ ਇਦਾਂ ਕਰਨ ਲੱਗ ਪਏ ਕਿ ਵਿਹਲੇ ਸੀ ਘਰੇ, ਦਾਰੂ ਨਹੀਂ ਪੀਣ ਦਿੰਦੇ ਸੀ, ਪਾਰਕਾਂ 'ਚ ਬਹਿ ਕੇ ਸ਼ਰਾਬ ਪੀਣੀ ਸ਼ੁਰੂ ਕਰਤੀ, ਆਂਡੇ ਭੁਰਜੀ ਘਰੋਂ ਬੁਲਾ ਕੇ ਲੈ ਜਾਣੀ, ਸਾਰਿਆਂ ਨੇ ਇਕੱਠੇ ਹੋ ਕੇ ਦੋ ਬੋਤਲਾਂ ਲਿਆਣੀਆਂ, ਰਲ ਮਿਲ ਕੇ ਪੀ ਲੈਣੀਆਂ। ਜਿਹੜੀਆਂ ਪੁਰਤਗੇਸ਼ਣਾਂ ਸੈਰ ਕਰਨ ਰਾਤ ਨੂੰ ਆਉਂਦੀਆਂ, ਦਿਨੇ ਸੈਰ ਕਰਨ ਆਉਂਦੀਆਂ ਸੀ, ਪੁਰਤਗੇਸ਼ੀ ਆਉਂਦੇ ਸੀਗੇ, ਉਹ ਮਾੜਾ ਮੋਟਾ ਇਹਨਾਂ ਚੀਜ਼ਾਂ ਤੋਂ ਘਬਰਾਉਣ ਲੱਗ ਪਿਆ ਕਿ ਪਾਰਕਾਂ ਦੇ ਵਿੱਚ ਬਹਿ ਕੇ ਇੰਡੀਅਨ ਕਮਿਊਨਿਟੀ, ਏਸ਼ੀਅਨ ਕਮਿਊਨਿਟੀ ਦਾਰੂ ਦੂਰੂ ਪੀਣੀ ਸ਼ੁਰੂ ਹੋ ਗਈ ਆ ਤੇ ਸਾਡੀਆਂ ਧੀਆਂ ਭੈਣਾਂ ਲੰਘਦੀਆਂ, ਕੱਲ ਨੂੰ ਇਹ ਨਾ ਕੋਈ ਹੈਪਨ ਹੋ ਜਾਵੇ। ਇਹ ਅੱਜ ਦੀ ਡੇਟ ਸਾਰੇ ਮੇਰੇ ਭੈਣ ਭਰਾ, ਉਹ ਕਿਤੇ ਵੀ ਪੁਰਤਗਾਲ 'ਚ ਕੋਈ ਵੀ ਭੈਣ ਭਰਾ ਰਹਿੰਦਾ, ਸਭ ਨੂੰ ਪਤਾ ਆ ਕਿ ਪਾਰਕਾਂ ਦੇ ਵਿੱਚ ਪੁਰਤਗੇਸ਼ੀ ਬਹੁਤ ਜ਼ਿਆਦਾ ਘਟ ਚੁੱਕੇ ਆ, ਇਸੇ ਕਰਕੇ ਕਿ ਆਪਣੀ ਪੰਜਾਬੀ ਕਮਿਊਨਿਟੀ, ਏਸ਼ੀਅਨ ਕਮਿਊਨਿਟੀ ਬਹੁਤ ਜ਼ਿਆਦਾ ਤਾਦਾਦ 'ਚ ਫਿਰਨ ਲੱਗ ਪਈ ਉੱਥੇ। ਤੁਸੀਂ ਆਪ ਮੈਨੂੰ ਇੱਕ ਗੱਲ ਦੱਸੋ, ਜੇ ਕਿਸੇ ਪਾਰਕ ਦੇ ਵਿੱਚ ਚਾਰ ਬੰਦੇ ਬੈਠੇ ਦਾਰੂ ਪੀਂਦੇ ਹੋਣ, ਚਾਹੇ ਉਹ ਪੁਰਤਗੇਸ਼ੀ ਹੋਣ, ਚਾਹੇ ਬ੍ਰਾਜ਼ੀਲੀਅਨ ਹੋਣ, ਚਾਹੇ ਯੂਕਰੇਨੀ ਹੋਣ, ਚਾਹੇ ਇੰਡੀਅਨ ਹੋਣ, ਚਾਹੇ ਉਹ ਪਾਕਿਸਤਾਨੀ ਹੋਣ, ਤੁਸੀਂ ਆਪਣੀ ਧੀ ਭੈਣ ਨੂੰ ਲੰਘਣ ਦਓਗੇ? ਜੇ ਤੁਹਾਡੀ ਧੀ ਭੈਣ ਤੋਂ ਲੰਘਦੀ ਪਈ ਆ, ਇੱਕ ਵਾਰੀ ਦੇਖ ਕੇ ਉਹ ਚਾਰਾਂ ਬੰਦਿਆਂ ਨੂੰ ਘਬਰਾਊਗੀ ਨਹੀਂ ਘਬਰਾਊਗੀ? ਕਿਉਂਕਿ ਚਾਹੇ ਉਹ ਪੁਰਤਗੇਸ਼ੀ, ਚਾਹੇ ਬ੍ਰਾਜ਼ੀਲੀਅਨ ਸੀ, ਚਾਹੇ ਪਾਕਿਸਤਾਨੀ, ਚਾਹੇ ਇੰਡੀਅਨ ਸੀਗੇ, ਪਰ ਇੰਡੀਅਨ ਆਪਣੀ ਕਮਿਊਨਿਟੀ ਦਾ ਜ਼ਿਆਦਾ ਨਾਮ ਵੱਜਿਆ ਆ ਉਸ ਟਾਈਮ ਦੇ ਵਿੱਚ। ਉਸ ਤੋਂ ਬਾਅਦ ਯੂਕਰੇਨ ਦੀ ਲੜਾਈ ਸ਼ੁਰੂ ਹੋ ਗਈ, ਸਾਰੇ ਉਹ ਬਾਰਡਰ ਖੁੱਲ ਗਏ, ਆਸਟ੍ਰੇਲੀਆ ਦਾ ਖੁੱਲ ਗਿਆ, ਹੰਗਰੀ ਦਾ ਖੁੱਲ ਗਿਆ, ਯੂਕਰੇਨ ਵਾਲੇ ਖੁੱਲ ਗਏ, ਸਾਰੇ ਲੋਕ ਐਂਡ ਆਫ the ਡੇ ਪੁਰਤਗਾਲ 'ਚ ਇਕੱਠੇ ਹੋਏ ਆ ਕਿ ਪੁਰਤਗਾਲ 'ਚ ਹੀ ਪੇਪਰ ਬਣਨੇ ਆ। ਪੁਰਤਗਾਲ ਦੇ ਵਿੱਚ ਇੰਨੀ ਤਾਦਾਦ ਦੇ ਵਿੱਚ ਬੰਦੇ ਇਕੱਠੇ ਹੋ ਗਏ ਸੀਗੇ, ਪੁਰਤਗਾਲ 'ਚ ਬੰਦੇ ਸਾਂਭਣ ਸਾਂਭ ਨਹੀਂ ਹੋਏ, ਇੰਨੇ ਕੁ ਬੰਦੇ ਜ਼ਿਆਦਾ ਇਕੱਠੇ ਹੋ ਗਏ ਸੀਗੇ ਉਸ ਟਾਈਮ। ਆਪ ਸੋਚੋ ਕਿ ਜਿੰਨੀ ਇਮੀਗ੍ਰੇਟਸ ਆਏ ਸੀ ਪੇਪਰ ਲੈਣ ਵਾਸਤੇ, ਉਹ ਕੋਈ ਪੁਲਾਂ ਥੱਲੇ ਸੌਂਦੇ ਸੀ, ਕੋਈ ਪਾਰਕ ਸੌਂਦੇ ਸੀ, ਕੋਈ ਮਲਟੀ ਮਨੀਸ਼ ਪਾਰਕ ਸੌਂਦੇ ਸੀਗੇ। ਕਿੰਨੀ ਭੀੜ ਵੱਧ ਗਈ ਸੀ, ਜਿਹਦੇ ਕਰਕੇ ਸਾਰੇ ਇਮੀਗ੍ਰੇਟਸ ਨੂੰ ਬੁਰਾ ਦਿਖਾਇਆ ਗਿਆ। ਮੇਰੇ ਵੱਲੋਂ ਚਾਹੇ ਸ਼ੀਗਾ ਆਈਵੇ, ਪੀਐਸ ਆਈਵੇ, ਚਾਹੇ ਕੋਈ ਵੀ ਪਾਰਟੀ ਆਈਵੇ, ਸਾਨੂੰ ਕੋਈ ਵੀ ਇੱਕ ਪਰਸੈਂਟ ਦੁੱਖ ਨਹੀਂਗਾ। ਗੌਰਮੈਂਟ ਹਮੇਸ਼ਾ ਪੁਰਤਗਾਲ 'ਚ ਉਹ ਆਉਣੀ ਚਾਹੀਦੀ ਆ ਜਿਹੜੇ ਆਪਣੇ ਦੇਸ਼ ਨੂੰ ਗਰੋ ਕਰਨ, ਦੇਸ਼ ਦਾ ਨਾਂ ਇੱਕ ਨੰਬਰ ਤੇ ਹੋਣ। ਮੈਂ ਪਹਿਲੇ ਨੰਬਰ ਤੇ ਗੱਲ ਕਹਿ ਚੁੱਕਾ ਆ ਕਿ ਪਹਿਲੀ ਸਾਡੀ ਜਨਮ ਭੂਮੀ ਇੰਡੀਆ ਆ, ਦੂਜੀ ਅਸੀਂ ਆਪਣੀ ਮਾਂ ਪੁਰਤਗਾਲ ਧਰਤੀ ਨੂੰ ਮੰਨਿਆ, ਜਿੱਥੇ ਬਹਿ ਕੇ ਅੱਜ ਦੀ ਡੇਟ 'ਚ ਰੋਟੀ ਖਾਂਦੇ ਪਏ ਆ। ਇਸ ਕਰਕੇ ਅਸੀਂ ਇਸ ਦੇਸ਼ ਦਾ ਚੰਗਾ ਮੰਗਦੇ ਪਏ ਆ ਕਿ ਇਸ ਦੇਸ਼ ਦੇ ਵਿੱਚ ਕੋਈ ਵੀ ਗਵਰਨਮੈਂਟ ਆਵੇ, ਸਾਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂਗਾ। ਇਮੀਗ੍ਰੇਸ਼ਨ ਤੰਗ ਨਾ ਕੀਤਾ ਜਾਵੇ। ਜੇ ਕੋਈ ਇਮੀਗ੍ਰੇਟਸ ਹੈਗਾ ਜਾਂ ਜਿਹਤੇ ਦੋ ਨੰਬਰ ਦੇ ਪਰਚੇ ਚੱਲਦੇ ਪਏ ਆ ਜਾਂ ਪੁਲਿਸ ਕੰਪਲੇਂਟ ਹੋਈ ਆ, ਉਹਨੂੰ ਸਾਡੇ ਵੱਲੋਂ ਪੇਪਰ ਨਾ ਦੇਣ, ਸਾਡਾ ਕੋਈ ਮੈਟਰ ਨਹੀਂ ਹੋਊਗਾ ਉਹਦੇ ਵਿੱਚ। ਪੁਰਤਗਾਲ ਦੇ ਵਿੱਚ ਜਿਹੜੀ ਮਰਜ਼ੀ ਗਵਰਨਮੈਂਟ ਆਈ ਹੋਵੇ, ਬਸ ਦੇਸ਼ ਨੂੰ ਪਹਿਲੇ ਨੰਬਰ ਤੇ ਲੈ ਕੇ ਜਾਵੇ, ਦੇਸ਼ ਨੂੰ ਗਰੋ ਕਰੇ, ਤਾਂ ਜੋ ਅਸੀਂ ਰਲ ਮਿਲ ਕੇ ਉਸ ਗਵਰਨਮੈਂਟ ਦਾ ਸਾਥ ਦਈਏ।
ਹੌਲੀ ਹੌਲੀ ਮੈਂ ਕਹਿੰਦਾ ਆ ਕਿ ਪੁਰਤਗਾਲ ਦੇ ਵਿੱਚ ਜੋ ਵੀ ਚੱਲਦਾ ਪਿਆ ਆ, ਇਸ ਟਾਈਮ ਦੇ ਵਿੱਚ ਬਹੁਤ ਕਠਿਨਾਈਆਂ ਦੇ ਵਿੱਚ ਆਪਣੇ ਇਮੀਗ੍ਰੈਂਟਸ ਭੈਣ ਭਰਾ ਲੰਘਦੇ ਪਏ ਆ। ਉਹ ਜੋ ਦਿਨ ਲੰਘਦੇ ਪਏ ਆ ਬਹੁਤ ਮਾੜੇ ਆ। ਕੋਈ ਭੈਣ ਭਰਾ ਹੈਗੇ ਆ ਵਿਚਾਰੇ ਆਪਣੇ ਬੱਚੇ ਦੇਖਣ ਤੋਂ ਬੈਠੇ ਆ, ਕਈ ਆਪਣੇ ਮਾਂ-ਬਾਪ ਨੂੰ ਦੇਖਣ ਤੋਂ ਬੈਠੇ ਆ, ਕਈ ਆਪਣੇ ਘਰ ਵਾਲਿਆਂ ਨੂੰ ਦੇਖਣ ਤੋਂ ਬੈਠੇ ਆ, ਕਈ ਘਰ ਵਾਲੇ ਆਪਣੇ ਘਰ ਵਾਲੀਆਂ ਦੇਖਣ ਤੋਂ ਬੈਠੇ ਆ, ਕਈ ਉਹ ਭੈਣ ਭਰਾ ਵੀ ਹੈਗੇ ਜਿਹੜੇ ਬਿਮਾਰੀ ਨਾਲ ਪੁਰਤਗਾਲ ਜੂਝਦੇ ਪਏ ਆ, ਕਾਰਡ ਹੈ ਨਹੀਂਗਾ, ਇਸ ਦੇਖੋ ਇੰਡੀਆ ਜਾ ਕੇ ਆਪਣਾ ਇਲਾਜ ਨਹੀਂ ਕਰਾ ਸਕਦੇ। ਮੈਂ ਕਹਿੰਦਾ ਪੁਰਤਗਾਲ ਦੀ ਗੌਰਮੈਂਟ ਨਾਲ ਜੋੜ ਕੇ ਬੇਨਤੀ ਕਰਦੇ ਆ ਕਿ ਪੁਰਤਗਾਲ ਜਿੰਨੇ ਵੀ ਇਮੀਗ੍ਰੈਂਟਸ ਆਏ ਆ, ਇਹਨਾਂ ਨੂੰ ਪੇਪਰ ਮਿਲਣੇ ਚਾਹੀਦੇ। ਹੋਰ ਭਾਵੇਂ ਦਰਵਾਜ਼ੇ ਬੰਦ ਕਰ ਦਿਓ, ਨਵੇਂ ਬੰਦੇ ਨੂੰ ਚਾਹੇ ਐਂਟਰੀ ਨਾ ਦਿਓ, ਕੋਈ ਮੈਟਰ ਨਹੀਂਗਾ। ਜਿੱਥੇ ਇੱਕ ਵੀ ਕੇਸ ਚੱਲਦਾ ਪਿਆ ਪੁਰਤਗਾਲ ਦੇ ਰੂਲ ਐਂਡ ਰੈਗੂਲੇਸ਼ਨ ਨਾਲ ਨਹੀਂ ਚੱਲਦਾ ਪਿਆ, ਉਹਨੂੰ ਪੇਪਰ ਚਾਹੇ ਕੈਂਸਲ ਕਰ ਦਿਓ, ਸਾਨੂੰ ਕੋਈ ਮੈਟਰ ਨਹੀਂਗਾ। ਕਿ ਪੁਰਤਗਾਲ ਦੇ ਵਿੱਚ ਉਹੀ ਗੌਰਮੈਂਟ ਆਣੀ ਚਾਹੀਦੀ ਆ ਜਿਹੜਾ ਪੁਰਤਗਾਲ ਬਾਰੇ ਸੋਚਦੀ ਪਈ ਆ। ਪ੍ਰਮਾਤਮਾ ਕਰੇ ਪੁਰਤਗਾਲ ਤੇ ਕਦੀ ਵੀ ਜ਼ਿੰਦਗੀ ਦੇ ਵਿੱਚ ਭੀੜ ਨਾ ਪਵੇ। ਮੈਂ ਇੱਕ ਗੱਲ ਔਨ ਕੈਮਰਾ ਕਹਿਣਾ ਚਾਹੁੰਦਾ ਹਾਂ ਕਿ ਜ਼ਿੰਦਗੀ ਦੇ ਵਿੱਚ ਪੁਰਤਗਾਲ 'ਚ ਕਦੀ ਵੀ ਭੀੜ ਪਊਗੀ ਤਾਂ ਆਪਣੀ ਪੰਜਾਬੀ ਕਮਿਊਨਿਟੀ ਸਭ ਤੋਂ ਅੱਗੇ ਪਾਈ ਜਾਊਗੀ, ਕਿਉਂਕਿ ਸਭ ਨੂੰ ਪਤਾ ਆ ਜਿਸ ਦੇਸ਼ ਦਾ ਖਾਈਦਾ ਉਹਦਾ ਮਾੜਾ ਨਹੀਂ ਮੰਗੀਦਾ, ਜਿਹਦੇ ਨਾਲ ਖਾਈਦਾ ਆ ਉਹਨਾਂ ਦੇ ਨਾਲ ਖੜੀਦਾ ਆ। ਮੈਂ ਇੱਕ ਗੱਲ ਸਾਰੇ ਭੈਣ ਭਰਾਵਾਂ ਨੂੰ ਕਹਿਣਾ ਚਾਹੁੰਦਾ ਆ ਕਿ ਜਿਹੜਾ ਬੰਦਾ ਆਲ ਵਰਲਡ ਦੀ ਕਿਸੇ ਵੀ ਕੰਟਰੀ 'ਚ ਰਹਿੰਦਾ ਆ ਨਾ, ਜੇ ਉਹਦੇ ਰੂਲ ਐਂਡ ਰੈਗੂਲੇਸ਼ਨ ਫੋਲੋ ਕਰਦਾ ਆ ਤਾਂ ਉਹਨੂੰ ਉਹ ਕੰਟਰੀ ਪੇਪਰ ਦਊਗੀ ਦਊਗੀ। ਜਿਹੜਾ ਰੂਲ ਐਂਡ ਰੈਗੂਲੇਸ਼ਨ ਨਹੀਂ ਫੋਲੋ ਕਰਦਾ ਆ, ਕ੍ਰਿਮੀਨਲ 'ਚ ਪੈ ਗਿਆ, ਹੋਰ ਹੱਲੇ ਗੁੱਲੇ ਕਰੀ ਜਾਂਦਾ ਆ, ਕਿ ਥਾਣੇ ਨਾ ਬੋਲ ਗਿਆ, ਉਹਨੂੰ ਪੇਪਰ ਕਦੀ ਵੀ ਨਹੀਂ ਮਿਲਣੇ। ਮੈਂ ਇੱਕ ਗੱਲ ਸਾਰੇ ਮੇਰੇ ਭੈਣ ਭਰਾ ਪੁੱਛਣਾ ਚਾਹੁੰਦਾ ਆ, ਪੁਰਤਗਾਲ ਨੂੰ ਇੰਨੀਆਂ ਯੂਰਪ ਨੂੰ ਕੰਟਰੀਆਂ ਲੱਗਦੀਆਂ ਆ, ਛੱਬੀ ਸਤਾਈ ਕੰਟਰੀਆਂ ਹੋ ਗਈਆਂ, ਅਠਾਈ ਕੰਟਰੀਆਂ ਹੋ ਗਈਆਂ ਨੀਅਰ ਅਬਾਊਟ ਦੇ। ਯੂਰਪ ਦੇ ਵਿੱਚ ਹੋਰ ਕੰਟਰੀ ਦੱਸ ਦਿਓ ਜਿਹੜੀ ਬੰਦਿਆਂ ਨੂੰ ਸਾਂਭਦੀ ਆ। ਪੁਰਤਗਾਲ ਨੇ ਜਿਹੜੇ ਬੰਦੇ ਸਾਂਭ ਲਏ, ਜਿਹੜੇ ਫੈਮਲੀਆਂ ਬੁਲਾ ਲਈਆਂ, ਬੱਚਿਆਂ ਨੂੰ ਨੈਸ਼ਨੈਲਿਟੀਆਂ ਮਿਲ ਗਈਆਂ, ਬੰਦਿਆਂ ਨੂੰ ਨੈਸ਼ਨੈਲਿਟੀਆਂ ਮਿਲ ਗਈਆਂ। ਹੋਰ ਯੂਰਪ ਦੀ ਕੋਈ ਵੀ ਕੰਟਰੀ ਹੈ ਨਹੀਂ ਇਦਾਂ ਦੀ ਜਿਹੜੀ ਜਲਦੀ ਪੇਪਰ ਦਿੰਦੀ ਆ, ਜਲਦੀ ਕੰਮਕਾਰ ਖੋਲ ਸਕਦੇ, ਜਲਦੀ ਜਲਦੀ ਘਰ ਲੈ ਸਕਦੇ ਆ, ਬੈਂਕ ਲੋਨ ਲੈ ਸਕਦੇ ਆ, ਆਪਣੇ ਪਰਿਵਾਰ ਨੂੰ ਬੁਲਾ ਸਕਦੇ ਆ, ਬੱਚਿਆਂ ਨੂੰ ਨੈਸ਼ਨੈਲਿਟੀ ਮਿਲ ਸਕਦੀ ਆ। ਪੁਰਤਗਾਲ ਤੋਂ ਇਲਾਵਾ ਹੋਰ ਕੋਈ ਕੰਟਰੀ ਹੈ ਨਹੀਂਗੀ। ਇਸ ਕਰਕੇ ਇਸ ਕੰਟਰੀ 'ਚ ਰਹਿਣਾ ਆ, ਰੂਲ ਐਂਡ ਰੈਗੂਲੇਸ਼ਨ ਫੋਲੋ ਕਰੋ। ਜਿੰਨੇ ਵੀ ਭੈਣ ਭਰਾ ਆਪਣੇ ਏਸ਼ੀਅਨ ਕਮਿਊਨਿਟੀ ਪੇਪਰ ਲੈਣ ਆਈ ਆ, ਮਾੜੀ ਮੋਟੀ ਹੈਲਪ ਦੀ ਵੀਡੀਓ ਪਾ ਦਿਆ ਕਰੋ, ਕਦੀ ਕਿਸੇ ਦੀ ਹੈਲਪ ਕਰਤੀ। ਜੇ ਤੁਹਾਡੇ ਕੋਲ ਤੁਸੀਂ ਨਹੀਂ ਵੀ ਵੀਡੀਓ ਪਾਉਂਦੇ ਪਏ ਆ, ਤੁਹਾਡੇ ਕੋਲ ਪੁਰਤਗੇਸ਼ੀ ਆ, ਉਹਨੂੰ ਸੀਟ ਦੇ ਦਿੱਤੀ, ਉਹਦੀ ਹੈਲਪ ਕਰਤੀ, ਤਾਂ ਜੋ ਪੁਰਤਗੇਸ਼ੀਆਂ ਦੇ ਮਨ 'ਚ ਵੀ ਆਏ ਕਿ ਇੰਡੀਅਨ ਕਮਿਊਨਿਟੀ ਵਧੀਆ ਆ। ਮੈਨੂੰ ਤਾਂ ਲੋਕਾਂ ਤੇ ਆਂਦਾ ਆ ਕਿ ਲੋਕ ਇਹ ਗੱਲ ਨਹੀਂ ਸਮਝਦੇ ਪਏ ਕਿ ਸਾਨੂੰ ਦੇਸ਼ ਗਰੋ ਹੋਣ ਦਾ ਮਤਲਬ ਆ ਦੋ ਹਜ਼ਾਰ ਬਾਰਾਂ ਤੇਰਾਂ ਸਾਨੂੰ ਦੇਸ਼ ਕਿੱਥੇ ਸੀਗਾ ਤੇ ਦੋ ਹਜ਼ਾਰ ਪੱਚੀ ਜਾ ਕੇ ਦੇਸ਼ ਕਿੱਥੇ ਖੜਾ ਆ। ਦੇਸ਼ ਨੂੰ ਗਰੋ ਕਰਨ ਦੀ ਗੱਲ ਕਰੇ ਤਾਂ ਦੁਨੀਆ ਨਾਲ ਖੜਦੀ ਆ। ਜਦੋਂ ਇਮੀਗ੍ਰੇਟ ਇਕੱਲੇ ਮਗਰ ਲੱਗ ਜਾਓ ਕਿ ਇਮੀਗ੍ਰੇਟਸ ਕੱਢਣੇ ਆ, ਸਫਾਈ ਕਰਨੀ ਆ, ਇਹ ਕੋਈ ਮੈਟਰ ਨਹੀਂ ਹੋਇਆ। ਇਮੀਗ੍ਰੇਟ ਕੱਢਣ ਤੋਂ ਬਾਅਦ ਦੇਸ਼ ਦਾ ਕੀ ਬਣਨਾ ਬਾਅਦ ਚੋਂ, ਦੇਸ਼ ਕਿੱਦਾਂ ਗਰੋ ਕਰੂਗਾ? ਇਸ ਕਰਕੇ ਅਸੀਂ ਉਹ ਹਰੇਕ ਗਵਰਨਮੈਂਟ ਨਾਲ ਖੜੇ ਆ ਜਿਹੜਾ ਦੇਸ਼ ਬਾਰੇ ਸੋਚਦੀ ਆ, ਜਿਹੜਾ ਇਮੀਗ੍ਰੇਟਸ ਘਰ ਚ ਬਾੜ ਕੇ ਜਿਹੜੇ ਇਮੀਗ੍ਰੇਟਸ ਬਾਰੇ ਸੋਚਦੀ ਆ। ਬਾਕੀ ਪਲੀਜ਼ ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਸਾਰੇ ਭੈਣ ਭਰਾ ਪੰਜਾਬੀ ਕਮਿਊਨਿਟੀ ਜਿਹੜੀ ਪੇਪਰ ਲੈਣ ਆਈ ਆ, ਹੌਲੀ ਹੌਲੀ ਆਉਣ ਵਾਲੇ ਟਾਈਮ ਦੇ ਵਿੱਚ ਰੂਲ ਐਂਡ ਰੈਗੂਲੇਸ਼ਨ ਰਹਿ ਕੇ ਆਪਣੇ ਸਾਰੇ ਪੇਪਰ ਲੈ ਸਕੇ।